ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਾਵਨ ਬਚਨਾਂ ਦੇ ਵਿੱਚ ਜੋ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ, ਪਾਤਸ਼ਾਹ ਜੀ ਆਖਦੇ ਨੇ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਜਿੰਨੇ ਵੀ ਆਕਾਰ ਇਸ ਜਗਤ ਵਿੱਚ ਪ੍ਰਗਟ ਨੇ, ਪਾਤਸ਼ਾਹ ਜੀ ਕਹਿੰਦੇ ਇਹ ਸਾਰੇ ਆਕਾਰ ਮਾਲਕ ਪਰਮੇਸ਼ਰ ਦੇ ਹੁਕਮ ਵਿੱਚ ਘੜੇ ਗਏ। ਹੁਕਮ ਨਾ ਕਹਿਆ ਜਾਈ, ਉਹਦਾ ਹੁਕਮ ਸੰਪੂਰਨ ਤੌਰ ਤੇ ਦੱਸਿਆ ਨਹੀਂ ਜਾ ਸਕਦਾ। ਕਿਹੜਾ ਆਕਾਰ ਕਿਸ ਲਈ ਬਣਾਇਆ, ਕਿਉਂ ਬਣਾਇਆ, ਕਿਸ ਤਰੀਕੇ ਨਾਲ ਬਣਾਇਆ, ਕਦੋਂ ਬਣਾਇਆ, ਪਾਤਸ਼ਾਹ ਜੀ ਕਹਿੰਦੇ ਦੱਸਿਆ ਨਹੀਂ ਜਾ ਸਕਦਾ। ਫਿਰ ਸਾਹਿਬ ਜੀ ਕਹਿੰਦੇ ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਪੁੱਤ, ਇਸ ਗੱਲ ਨੂੰ ਧਿਆਨ ਵਿੱਚ ਰੱਖ, ਜਿੰਨੇ ਵੀ ਜੀਵ ਪੈਦਾ ਹੋਏ ਉਹਨਾਂ ਦੇ ਆਕਾਰ ਤੈਨੂੰ ਚੰਗੇ ਲੱਗਣ ਭਾਵੇਂ ਨਾ ਲੱਗਣ, ਉਹਨਾਂ ਦਾ ਰੂਪ, ਉਹਨਾਂ ਦਾ ਰੰਗ ਤੈਨੂੰ ਭਾਵੇਂ ਭਾਉਂਦਾ ਹੋਵੇ ਭਾਵੇਂ ਨਾ ਭਾਉਂਦਾ ਹੋਵੇ, ਪਰ ਇਹ ਆਕਾਰ, ਇਹ ਰੰਗ ਰੂਪ ਰੱਬ ਨੂੰ ਭਾਉਂਦੇ ਨੇ ਔਰ ਮਾਲਕ ਪਰਮੇਸ਼ਰ ਨੇ ਹੀ ਇਹਨਾਂ ਨੂੰ ਸਾਜਿਆ ਵੀ ਹੈ, ਸ਼ਿੰਗਾਰਿਆ ਵੀ ਹੈ, ਉਭਾਰਿਆ ਵੀ ਹੈ। ਉਹੀ ਸਿਰਜਣਹਾਰ ਹੈ। ਹੁਕਮ ਮਿਲੈ ਵਡਿਆਈ, ਸੱਚੀ ਵਡਿਆਈ, ਅਸਲ ਵਡਿਆਈ ਪਾਤਸ਼ਾਹ ਜੀ ਕਹਿੰਦੇ ਉਸ ਪਿਆਰੇ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਹੜਾ ਉਹਦੇ ਹੁਕਮ ਦੇ ਵਿੱਚ ਟਿਕਦਾ ਹੈ, ਜਿਹੜਾ ਉਹਦੇ ਹੁਕਮ ਨੂੰ ਪ੍ਰਵਾਨ ਕਰਦਾ ਹੈ। ਸਤਿਗੁਰੂ ਜੀ ਨੇ ਇਹ ਕਿਰਪਾ ਕੀਤੀ, ਹੁਕਮ ਮਿਲੈ ਵਡਿਆਈ। ਜਿਹੜੇ ਮਾਲਕ ਪਰਮੇਸ਼ਰ ਦੇ ਹੁਕਮ ਵਿੱਚ ਟਿਕਦੇ ਨੇ ਉਹਨਾਂ ਨੂੰ ਸੱਚੀ ਵਡਿਆਈ ਪ੍ਰਾਪਤ ਹੁੰਦੀ ਹੈ। ਉਹ ਮਾਲਕ ਪਰਮੇਸ਼ਰ ਦੇ ਘਰ ਦੇ ਵਿੱਚ ਇੱਜ਼ਤ ਖੱਟਦੇ ਨੇ, ਸ਼ੋਭਾ ਖੱਟਦੇ ਨੇ, ਸਤਿਕਾਰ ਪਾਉਂਦੇ ਨੇ। ਇਸੇ ਕਰਕੇ ਮੇਰੇ ਸਤਿਗੁਰੂ ਜੀ ਕਹਿੰਦੇ ਆਪਣੇ ਮਾਲਕ ਪਰਮੇਸ਼ਰ ਦੇ ਹੁਕਮ ਵਿੱਚ ਟਿਕੇ ਤੇ ਜੀਵਨ ਦੇ ਵਿੱਚ ਵਡਿਆਈ ਪ੍ਰਾਪਤ ਹੋਵੇਗੀ ਔਰ ਇਹੋ ਜਿਹੀ ਸ਼ੋਭਾ ਪ੍ਰਾਪਤ ਹੋਵੇਗੀ ਜਿਹੜੀ ਸੰਸਾਰ ਦੇ ਕਿਸੇ ਪਦਾਰਥ ਦੇ ਨਾਲ ਜੁੜਿਆਂ ਪ੍ਰਾਪਤ ਨਹੀਂ ਹੁੰਦੀ।
ਸਾਹਿਬ ਜੀ ਦੀ ਬਾਣੀ ਦਾ ਬਚਨ ਹੈ, ਪਾਤਸ਼ਾਹ ਜੀ ਕਹਿੰਦੇ, ਰੇ ਰੇ ਦਰਗਾਹ ਕਹੈ ਨਾ ਕੋ, ਆਓ ਬੈਠ ਆਦਰ ਸ਼ੁਭ ਦੇਉ। ਸਤਿਗੁਰੂ ਜੀ ਕਹਿੰਦੇ ਮਾਲਕ ਦੇ ਘਰ ਦੇ ਵਿੱਚ ਸ਼ੋਭਾ, ਇੱਜ਼ਤ, ਵਡਿਆਈ ਫਿਰ ਕੋਈ ਫਟਕਾਰ ਨਹੀਂ ਸਕਦਾ, ਦੁਰਕਾਰ ਨਹੀਂ ਸਕਦਾ। ਜਦੋਂ ਉਹਦੇ ਘਰ ਦੇ ਵਿੱਚੋਂ ਵਡਿਆਈ ਮਿਲਦੀ ਹੈ, ਫਿਰ ਉਹ ਵਡਿਆਈ ਖਤਮ ਨਹੀਂ ਹੋ ਸਕਦੀ। ਇਤਿਹਾਸ ਇਸੇ ਗੱਲ ਦਾ ਪ੍ਰਗਟਾਵਾ ਕਰਦਾ ਹੈ। ਕਿਤੇ ਉਹ ਭਿਆਨਕ ਸਮਾਂ ਜਦੋਂ ਭਾਈ ਜੇਠਾ ਜੀ ਆਪਣਾ ਜੀਵਨ ਬਤੀਤ ਕਰਦੇ, ਰੱਬੀ ਹੁਕਮ ਆਇਆ, ਮਾਂ ਨੇ ਸਰੀਰਕ ਚੋਲਾ ਤਿਆਗਿਆ। ਭਾਈ ਜੇਠਾ ਜੀ ਨੇ ਰੱਬੀ ਹੁਕਮ ਨੂੰ ਪ੍ਰਵਾਨ ਕੀਤਾ, ਗਿਲਾ ਨਹੀਂ। ਰੱਬੀ ਹੁਕਮ ਆਇਆ, ਪਿਤਾ ਵੀ ਸਾਥ ਤਿਆਗ ਗਿਆ। ਭਾਈ ਜੇਠਾ ਜੀ ਨੇ ਇਸ ਭਾਣੇ ਨੂੰ ਵੀ ਕਬੂਲਿਆ। ਪਰ ਜਿਹੜੇ ਰਿਸ਼ਤੇਦਾਰ ਨੇ, ਜਿਹੜੇ ਸਾਕ ਸੰਬੰਧੀ ਨੇ, ਉਹਨਾਂ ਨੇ ਇਸ ਹੁਕਮ ਨੂੰ ਪ੍ਰਵਾਨ ਨਹੀਂ ਕੀਤਾ, ਬਲਕਿ ਇਸ ਹੁਕਮ ਨੂੰ ਦੇਖ ਕੇ ਭਾਈ ਜੇਠਾ ਜੀ ਦੇ ਆਕਾਰ ਦੇ ਨਾਲ ਹੀ ਨਫ਼ਰਤ ਕਰਨੀ ਸ਼ੁਰੂ ਕੀਤੀ ਔਰ ਇਹ ਸ਼ਬਦ ਪ੍ਰਗਟ ਕੀਤੇ, ਜਿੱਦਣ ਦਾ ਇਹ ਜੰਮਿਆ ਆਪਣੇ ਮਾਂ ਪਿਓ ਨੂੰ ਹੀ ਖਾ ਗਿਆ ਔਰ ਆਪਣੇ ਬੱਚਿਆਂ ਨੂੰ ਵੀ ਭਾਈ ਜੇਠਾ ਜੀ ਦੇ ਨਾਲ ਖੇਡਣ ਤੋਂ ਰੋਕਿਆ ਔਰ ਇਹ ਸ਼ਬਦ ਬੋਲੇ ਸੀ, ਇਹ ਮਨਹੂਸ ਦਾ ਪਰਛਾਵਾਂ ਕਿਤੇ ਸਾਡੇ ਬੱਚਿਆਂ ਤੇ ਪੈ ਨਾ ਜਾਵੇ। ਭਾਈ ਜੇਠਾ ਜੀ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਸਾਕ ਸੰਬੰਧੀਆਂ ਦੇ ਇਹਨਾਂ ਭੈੜੇ ਬੋਲਾਂ ਨੂੰ ਵੀ ਪ੍ਰਵਾਨ ਕਰ ਲਿਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਰਹਿ ਕੇ ਰੱਬੀ ਹੁਕਮ ਦੇ ਅੰਦਰ ਆਪਣਾ ਜੀਵਨ ਬਤੀਤ ਕੀਤਾ ਹੈ। ਔਰ ਧਿਆਨ ਮਾਰਨਾ, ਜਿਸ ਭਾਈ ਜੇਠੇ ਨੂੰ ਮਨਹੂਸ ਕਹਿ ਕੇ ਲੋਕਾਂ ਨੇ ਦੁਰਕਾਰਿਆ, ਫਟਕਾਰਿਆ, ਜਦੋਂ ਉਹ ਆਪਣੇ ਗੁਰੂ ਪਿਤਾ ਦੇ ਹੁਕਮ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਔਰ ਕਿੱਡੀ ਵੱਡੀ ਵਡਿਆਈ ਪ੍ਰਾਪਤ ਹੋਈ।
ਜਿਹੜੇ ਲੋਕ ਦੁਰਕਾਰਦੇ ਫਿਟਕਾਰਦੇ, ਅੱਜ ਉਹੋ ਹੀ ਲੋਕ ਜਿਨ੍ਹਾਂ ਦੇ ਕੋਲ ਕੀਮਤੀ ਘਰ-ਬਾਰ ਨੇ, ਕੀਮਤੀ ਮੋਟਰ ਗੱਡੀਆਂ ਨੇ, ਧਨ ਦੌਲਤ ਹੈ, ਜ਼ਮੀਨ ਜਾਇਦਾਦ ਹੈ, ਸੋਨਾ ਚਾਂਦੀ ਹੀਰੇ ਜਵਾਹਰਾਤ ਨੇ, ਪਰ ਇਹੋ ਜਿਹੇ ਕਰੋੜਾਂਪਤੀ ਅਰਬਾਂਪਤੀ ਲੋਕ ਵੀ ਗੁਰੂ ਰਾਮਦਾਸ ਦੇ ਦਰ ਦੇ ਉੱਪਰ ਖਲੋ ਕੇ ਅਰਦਾਸ ਕਰਦੇ ਕਹਿੰਦੇ ਨੇ ਕਿ ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨਾਈ। ਜਿਹਨੂੰ ਕੋਈ ਆਪਣੇ ਘਰ ਵਿੱਚ ਵਾੜਨ ਲਈ ਤਿਆਰ ਨਹੀਂ ਸੀ, ਹੁਕਮ ਮਿਲੈ ਵਡਿਆਈ, ਆਪਣੇ ਮਾਲਕ ਦੇ ਹੁਕਮ ਵਿੱਚ ਟਿਕ ਕੇ ਕਿੱਡੀ ਵੱਡੀ ਵਡਿਆਈ ਮਿਲ ਗਈ। ਹੁਣ ਕਰੋੜਾਂ ਅਰਬਾਂਪਤੀ ਲੋਕ ਵੀ ਉਸ ਦੇ ਘਰ ਵਿੱਚ ਰਹਿਣ ਦੇ ਲਈ ਬੇਨਤੀਆਂ ਕਰਦੇ ਨੇ। ਜਿਹੜੇ ਲੋਕ ਕਹਿੰਦੇ ਸੀ ਇਹ ਮਨਹੂਸ ਹੈ, ਇਹ ਤੇ ਆਪਣੇ ਮਾਪਿਆਂ ਨੂੰ ਖਾ ਗਿਆ, ਉਹਨਾਂ ਲੋਕਾਂ ਦੀ ਜ਼ੁਬਾਨ ਦੇ ਉੱਪਰ ਫਿਰ ਪਰਤ ਕੇ ਇਹ ਸ਼ਬਦ ਆਏ ਕਿ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਏਡੀ ਵੱਡੀ ਵਡਿਆਈ ਆਪਣੇ ਮਾਲਕ ਦੇ ਹੁਕਮ ਵਿੱਚ ਟਿਕਿਆਂ ਪ੍ਰਾਪਤ ਹੋਈ ਹੈ। ਪਾਤਸ਼ਾਹ ਜੀ ਕਹਿੰਦੇ ਗੱਲ ਤੇ ਪੁੱਤ ਹੁਕਮ ਦੀ ਹੈ। ਇਹ ਸੰਸਾਰ ਦੇ ਵਿੱਚ ਜਿਹੜੇ ਪਦਾਰਥ ਨੇ ਨਾ, ਇਹ ਸੱਚੀ ਵਡਿਆਈ ਨਹੀਂ, ਇਹ ਤੇਰੀ ਵਡਿਆਈ ਨਹੀਂ, ਇਹ ਤੇਰੀ ਸ਼ੋਭਾ ਨਹੀਂ, ਇਹ ਤੇਰੀ ਇੱਜ਼ਤ ਨਹੀਂ। ਇਹ ਤੇ ਲਿਬਾਸ ਦੀ, ਇਹ ਤੇ ਕੱਪੜਿਆਂ ਦੀ, ਇਹ ਤੇ ਧਨ ਦੌਲਤ ਦੀ, ਇਹ ਤੇ ਮਾਇਆ ਦੀ, ਇਹ ਤੇ ਕੀਮਤੀ ਪਦਾਰਥਾਂ ਦੀ ਵਡਿਆਈ ਹੈ। ਜਦੋਂ ਇਹ ਕੀਮਤੀ ਪਦਾਰਥ ਖੁੱਸ ਜਾਣ, ਚੇਤੇ ਰੱਖੀਂ ਫਿਰ ਇੱਜ਼ਤ ਨਹੀਂ ਰਹਿਣੀ। ਪਰ ਜਦੋਂ ਤੂੰ ਆਪਣੇ ਮਾਲਕ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਕੇ ਉਹਦੇ ਹੁਕਮ ਦਾ ਪਾਬੰਦ ਰਹੇਗਾ, ਫਿਰ ਭਾਵੇਂ ਅਨੰਦਪੁਰ ਸਾਹਿਬ ਜੀ ਦਾ ਹੱਸਦਾ ਵਸਦਾ ਉਹ ਮਹਾਨ ਨਗਰ ਹੋਵੇ ਤੇ ਭਾਵੇਂ ਉਹ ਉਜੜਿਆ ਹੋਇਆ ਮਾਛੀਵਾੜੇ ਦਾ ਜੰਗਲ ਹੋਵੇ, ਹੁਕਮ ਦੇ ਵਿੱਚ ਹੈ ਔਰ ਸ਼ੋਭਾ ਵਡਿਆਈ ਮਿਲੇਗੀ। ਤੁਸੀਂ ਧਿਆਨ ਮਾਰ ਕੇ ਵੇਖੋ, ਗੁਰੂ ਕਲਗੀਧਰ ਮਹਾਰਾਜ ਜੀ ਦੀ ਸ਼ੋਭਾ, ਇੱਜ਼ਤ, ਵਡਿਆਈ ਪਹਿਲਾਂ ਵੀ ਹੈ, ਤੇ ਜਦੋਂ ਘਰ-ਬਾਰ ਢੱਠ ਗਿਆ, ਪਰਿਵਾਰ ਜ਼ਾਲਮਾਂ ਨੇ ਕਤਲ ਕਰ ਦਿੱਤਾ, ਵਡਿਆਈ ਘਟੀ ਨਹੀਂ, ਬਲਕਿ ਪਹਿਲਾਂ ਲੋਕ ਕਲਗੀਆਂ ਵਾਲਾ ਪਾਤਸ਼ਾਹ ਕਹਿੰਦੇ, ਪਹਿਲਾਂ ਲੋਕ ਬਾਜਾਂ ਵਾਲਾ ਪਾਤਸ਼ਾਹ ਕਹਿੰਦੇ, ਪਹਿਲਾਂ ਲੋਕ ਅੰਮ੍ਰਿਤ ਦਾ ਦਾਤਾ ਕਹਿੰਦੇ, ਪਰਤ ਕੇ ਲੋਕਾਂ ਨੂੰ ਕਹਿਣਾ ਪੈ ਗਿਆ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਇਹ ਵਡਿਆਈ ਕਿੱਥੋਂ ਹੈ? ਕਿਉਂਕਿ ਉਹਨਾਂ ਨੇ ਆਪਣੇ ਮਾਲਕ ਪਰਮੇਸ਼ਰ ਦੇ ਹੁਕਮ ਨੂੰ ਪ੍ਰਵਾਨ ਕੀਤਾ, ਉਹਦੇ ਹੁਕਮ ਦੇ ਵਿੱਚ ਟਿਕੇ, ਭਾਵੇਂ ਬਸਦੇ ਸੀ ਤੇ ਭਾਵੇਂ ਉਜੜ ਗਏ ਦੁਨੀਆ ਦੀ ਨਜ਼ਰ ਵਿੱਚ, ਭਾਵੇਂ ਬਸਦੇ ਸੀ ਭਾਵੇਂ ਉਜੜ ਗਏ ਦੁਨੀਆ ਦੀ ਨਜ਼ਰ ਦੇ ਵਿੱਚ, ਪਰ ਵਡਿਆਈ ਦੇ ਵਿੱਚ ਕਿਸੇ ਪ੍ਰਕਾਰ ਦੀ ਘਾਟ ਨਹੀਂ ਆਈ, ਸ਼ੋਭਾ ਦੇ ਵਿੱਚ ਕਿਸੇ ਪ੍ਰਕਾਰ ਦੀ ਘਾਟ ਨਹੀਂ ਆਈ। ਸਤਿਗੁਰੂ ਜੀ ਨੇ ਇਹ ਗੱਲ ਸਮਝਾਈ, ਕਹਿੰਦੇ ਪੁੱਤ ਜਿੰਨੇ ਵੀ ਆਕਾਰ ਨੇ, ਜਿੰਨੇ ਵੀ ਜੀਵ ਨੇ, ਇਹ ਰੱਬੀ ਹੁਕਮ ਦੇ ਵਿੱਚ ਸਾਜੇ ਗਏ, ਸ਼ਿੰਗਾਰੇ ਗਏ ਨੇ, ਔਰ ਜਿਹੜਾ ਪਿਆਰਾ ਉਹਦੇ ਹੁਕਮ ਦੇ ਵਿੱਚ ਟਿਕੇ ਉਹਨੂੰ ਸੱਚੀ ਵਡਿਆਈ ਮਿਲਦੀ ਹੈ। ਇਹੀ ਆਪਾਂ ਬਾਣੀ ਵਿੱਚ ਬਚਨ ਪੜ੍ਹਿਆ, ਪਾਤਸ਼ਾਹ ਜੀ ਕਹਿੰਦੇ ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ RAM ਲਿਵ ਲਾਈ, ਜਿਨ੍ਹਾਂ ਨੇ ਆਪਣੇ ਮਾਲਕ ਦੇ ਚਰਨਾਂ ਵਿੱਚ ਲਿਵ ਜੋੜੀ ਹੈ। ਪਾਤਸ਼ਾਹ ਜੀ ਕਹਿੰਦੇ ਵੱਡਾ ਤੇ ਉਹ ਹੈ, ਵਡਿਆਈ ਤੇ ਉਹਦੇ ਕੋਲ ਹੈ, ਇੱਜ਼ਤ ਸ਼ੋਭਾ ਤੇ ਉਹਦੇ ਕੋਲ ਹੈ, ਜਿਹੜੇ ਆਪਣੇ ਮਾਲਕ ਪਰਮੇਸ਼ਰ ਦੇ ਹੁਕਮ ਵਿੱਚ ਟਿਕੇ। ਇਤਿਹਾਸ ਨੂੰ ਪੜ੍ਹ ਕੇ ਵੇਖਿਓ, 10 ਪਾਤਸ਼ਾਹੀਆਂ ਦੇ ਵਿੱਚੋਂ 9 ਪਾਤਸ਼ਾਹੀਆਂ ਦੇ ਆਨੰਦ ਕਾਰਜ, 9 ਪਾਤਸ਼ਾਹੀਆਂ ਦੇ ਵਿੱਚ ਪਰਿਵਾਰ ਦੇ ਅੰਦਰ 22 ਸਾਹਿਬਜ਼ਾਦੇ ਪੈਦਾ ਹੋਏ। 22 ਸਾਹਿਬਜ਼ਾਦਿਆਂ ਦੇ ਵਿੱਚੋਂ 5 ਸਾਹਿਬਜ਼ਾਦੇ ਉਹ ਨੇ ਜਿਹੜੇ ਆਪਣੇ ਮਾਲਕ ਦੇ ਹੁਕਮ ਦੇ ਵਿੱਚ ਟਿਕੇ ਔਰ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਬਣੇ, ਗੁਰੂ ਨਾਨਕ ਦੇ ਤਖਤ ਉੱਪਰ ਸੁਭਾਏਮਾਨ ਹੋਏ। 22 ਸਾਹਿਬਜ਼ਾਦਿਆਂ ਵਿੱਚੋਂ 5 ਸਾਹਿਬਜ਼ਾਦੇ ਨੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਜੀ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ। ਹੁਣ ਇਹ 5 ਸਾਹਿਬਜ਼ਾਦੇ ਉਹ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਇਸ ਤਖਤ ਨੂੰ ਪ੍ਰਾਪਤ ਕੀਤਾ ਹੈ। ਉਸ ਤੋਂ ਬਾਅਦ ਆਪਾਂ 4 ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ। ਹੁਣ 4 ਸਾਹਿਬਜ਼ਾਦਿਆਂ ਨੇ ਆਪਣੇ ਮਾਲਕ ਦੇ ਹੁਕਮ ਨੂੰ ਪ੍ਰਵਾਨ ਕੀਤਾ।
ਇਸ ਕਰਕੇ ਵਡਿਆਈ ਹੈ। ਸਤਿਗੁਰੂ ਜੀ ਕਹਿੰਦੇ ਗੱਲ ਕੇਵਲ ਇਹ ਨਹੀਂ ਵੀ ਤੂੰ ਕਿਹਦੇ ਘਰ ਵਿੱਚ ਪੈਦਾ ਹੋਇਆ। ਅਸੀਂ ਕਈ ਵਾਰੀ ਬੰਸ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਦੇ ਘਰ ਦੇ ਵਿੱਚ ਬੰਸ ਨੂੰ ਵਡਿਆਈ ਨਹੀਂ ਵੀ ਇਹ ਗੁਰੂ ਨਾਨਕ ਦੀ ਬੰਸ ਵਿੱਚੋਂ ਹੈ, ਨਹੀਂ। ਇੱਥੇ ਖੂਨ ਦਾ ਰਿਸ਼ਤਾ ਨਹੀਂ, ਇੱਥੇ ਕਾਨੂੰਨ ਦਾ ਰਿਸ਼ਤਾ ਹੈ। ਭਾਵ ਇੱਥੇ ਖੂਨ ਦੇ ਰਿਸ਼ਤੇ ਕਰਕੇ ਸ਼ੋਭਾ ਵਡਿਆਈ ਨਹੀਂ, ਇੱਥੇ ਤੇ ਜਿਨ੍ਹਾਂ ਨੇ ਹੁਕਮ ਮੰਨਿਆ, ਹੁਕਮ ਪ੍ਰਵਾਨ ਕੀਤਾ, ਇੱਜ਼ਤ ਉਹਨਾਂ ਨੂੰ ਮਿਲੀ ਹੈ, ਵਡਿਆਈ ਉਹਨਾਂ ਨੂੰ ਮਿਲੀ ਹੈ, ਸ਼ੋਭਾ ਉਹਨਾਂ ਨੂੰ ਪ੍ਰਾਪਤ ਹੋਈ ਹੈ। ਅਸੀਂ ਆਪਣੇ ਜੀਵਨ ਵਿੱਚ ਇਹਨਾਂ ਗਹਿਰਾਈਆਂ ਨੂੰ ਵਾਚ ਨਹੀਂ, ਬਲਕਿ ਅਸੀਂ ਕੁੱਲ ਦੀ ਮਹਾਨਤਾ ਕਹਿੰਦੇ ਹਾਂ। ਅਸੀਂ ਬੰਸ ਦੀ ਗੱਲ ਕਰਨ ਬੈਠ ਜਾਂਦੇ ਹਾਂ, ਬਲਕਿ ਇੱਥੇ ਤੇ ਸਤਿਗੁਰੂ ਜੀ ਨੇ ਇਹ ਗੱਲ ਕਹੀ ਹੈ ਕਿ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਭਾਈ ਇੱਥੇ ਅਸਲ ਵਿੱਚ ਵਡਿਆਈ ਉਸ ਪਿਆਰੇ ਨੂੰ ਮਿਲਦੀ ਹੈ ਜਿਹੜਾ ਹੁਕਮ ਦਾ ਪਾਬੰਦ ਹੈ। ਜਿਹੜਾ ਹੁਕਮ ਵਿੱਚ ਹੀ ਨਹੀਂ ਚੱਲਿਆ ਉਹਨੂੰ ਵਡਿਆਈ ਵੀ ਨਹੀਂ, ਉਹਨੂੰ ਸ਼ੋਭਾ ਨਹੀਂ, ਉਹਨੂੰ ਇੱਜ਼ਤ ਨਹੀਂ। ਹੁਣ ਇਹ ਗੱਲਾਂ ਬੜੀਆਂ ਧਿਆਨ ਵਾਲੀਆਂ। ਅਸੀਂ ਇਤਿਹਾਸ ਨੂੰ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਪਰਖ ਨਹੀਂ ਸਕੇ, ਇਸੇ ਕਰਕੇ ਭਟਕਣਾ ਵਿੱਚ ਪਏ। ਇਤਿਹਾਸ ਦੇ ਵਿੱਚ ਇੱਕ ਸਾਖੀ ਹੈ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਪਰ ਸ਼੍ਰੀ ਚੰਦ ਜੀ ਪਹੁੰਚੇ। ਸ਼੍ਰੀ ਚੰਦ ਜੀ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਔਰ ਆਉਂਦਿਆਂ ਹੀ ਇੱਕ ਸਵਾਲ ਕੀਤਾ ਹੈ ਕਿ ਐਸੇ ਦਾੜਾ ਕੈਸ ਵਧਾਇਓ, ਵੀ ਗੁਰੂ ਰਾਮਦਾਸ ਜੀ ਆ ਏਡਾ ਵੱਡਾ ਦਾੜਾ ਕਿਉਂ ਪੈਦਾ ਕੀਤਾ, ਕਿਉਂ ਵਧਾਇਆ? ਇੰਨੇ ਦਾੜੇ ਦੇ ਕੇਸ ਰੱਖਣ ਦੀ ਕੀ ਲੋੜ ਆ? ਹੁਣ ਧਿਆਨ ਮਾਰਨਾ, ਉੱਥੇ ਇਤਿਹਾਸ ਕਹਿੰਦਾ ਸੁਣ ਕੈ ਸਤਿਗੁਰ ਭੇ ਨਿਰਮਾਇਓ। ਸਤਿਗੁਰੂ ਜੀ ਨਿਮਰਤਾ ਦੇ ਵਿੱਚ ਆ ਕੇ, ਇਤਿਹਾਸ ਦੇ ਵਿੱਚ ਇਹ ਗੱਲ ਲਿਖੀ ਹੈ ਵੀ ਆਪਣੇ ਦਾੜੇ ਦੇ ਨਾਲ ਸ਼੍ਰੀ ਚੰਦ ਦੇ ਪੈਰਾਂ ਨੂੰ ਝਾੜਨ ਲੱਗ ਪਏ। ਹੁਣ ਧਿਆਨ ਮਾਰਨਾ, ਸ਼੍ਰੀ ਚੰਦ ਦੇ ਪੈਰਾਂ ਨੂੰ ਝਾੜਨ ਲੱਗ ਪਏ ਵੀ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਪੈਰ ਝਾੜਨ ਦੇ ਲਈ ਵਧਾਇਆ। ਹੁਣ ਇੱਥੇ ਅਸਾਂ ਨੇ ਆਪਣੇ ਜੀਵਨ ਵਿੱਚ ਵਡਿਆਈ ਗੁਰੂ ਰਾਮਦਾਸ ਜੀ ਦੀ ਨਹੀਂ ਕੀਤੀ, ਬਲਕਿ ਅਸੀਂ ਕਹਿ ਦਿੱਤਾ ਦੇਖੋ ਜੀ ਗੁਰੂ ਨਾਨਕ ਦੇ ਪੁੱਤਰ ਦੀ ਵਡਿਆਈ ਵੀ ਗੁਰੂ ਰਾਮਦਾਸ ਜੀ ਝੁਕੇ ਨਹੀਂ। ਭੁਲੇਖੇ ਵਿੱਚ ਨਾ ਪਿਓ ਪਿਆਰਿਓ।
ਚੇਤੇ ਰੱਖਣਾ, ਸ਼੍ਰੀ ਚੰਦ ਜੀ ਚੌਥੇ ਪਾਤਸ਼ਾਹ ਤੱਕ ਗੁਰੂ ਨਾਨਕ ਦੇ ਹੁਕਮ ਤੋਂ ਬਾਗੀ ਰਹਿ ਕੇ ਜੀਵਨ ਬਤੀਤ ਕਰਦੇ। ਉਹ ਅਹੰਕਾਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ। ਔਰ ਮੈਂ ਕਈ ਵਾਰੀ ਸੰਗਤ ਵਿੱਚ ਇਹ ਬੇਨਤੀ ਜ਼ਰੂਰ ਕਰਦਾ ਵੀ ਇੱਥੇ ਇਹ ਭੁਲੇਖਾ ਨਾ ਖਾਇਆ ਕਰੋ ਵੀ ਗੁਰੂ ਰਾਮਦਾਸ ਜੀ ਨੇ ਸ਼੍ਰੀ ਚੰਦ ਦੀ ਵਡਿਆਈ ਕੀਤੀ ਹੈ, ਬਲਕਿ ਇੱਥੇ ਤੇ ਉਲਟੀ ਕਲਾ ਵਰਤੀ ਹੈ। ਅਹੰਕਾਰ ਦੇ ਟੋਏ ਵਿੱਚ ਡਿੱਗੇ ਹੋਏ ਸ਼੍ਰੀ ਚੰਦ ਨੂੰ ਚੁੱਕਣ ਦੇ ਲਈ ਗੁਰੂ ਰਾਮਦਾਸ ਪਿਤਾ ਜੀ ਨੇ ਨਿਮਰਤਾ ਦੀ ਵਿਚਾਰ ਕੀਤੀ ਹੈ। ਨਿਮਰਤਾ ਦੇ ਨਾਲ ਉਹਨਾਂ ਨੂੰ ਅਹੰਕਾਰ ਦੇ ਟੋਏ ਵਿੱਚੋਂ ਡਿੱਗਿਆਂ ਨੂੰ ਉੱਪਰ ਚੁੱਕਿਆ, ਤੇ ਜਦੋਂ ਉਹ ਉੱਪਰ ਆ ਕੇ ਅਹੰਕਾਰ ਤੋਂ ਵੇਖਦੇ ਨੇ, ਫਿਰ ਇੱਕ ਸ਼ਬਦ ਕਿਹਾ ਸੀ, ਗੁਰੂ ਰਾਮਦਾਸ, ਅਸੀਂ ਗੁਰੂ ਨਾਨਕ ਦੀ ਬਖਸ਼ਿਸ਼ ਤੋਂ ਵਾਂਝੇ ਇਸੇ ਕਰਕੇ ਰਹੇ ਹਾਂ ਕਿਉਂਕਿ ਸਾਡੇ ਅੰਦਰ ਅਹੰਕਾਰ ਸੀ, ਸਾਡੇ ਅੰਦਰ ਨਿਮਰਤਾ ਹੈ ਹੀ ਨਹੀਂ ਸੀ। ਉਹਨਾਂ ਨੇ ਆਪ ਇਹ ਸ਼ਬਦ ਕਹੇ ਕਿ ਇਸੀ ਤੌਰ ਘਰ ਲੁੱਟਿਓ ਹਮਾਰਾ, ਇਸੇ ਕਰਕੇ ਸਾਡਾ ਘਰ ਲੁੱਟਿਆ ਗਿਆ ਵੀ ਅਸੀਂ ਅਹੰਕਾਰ ਕਰਕੇ ਵਿਚਰਦੇ ਰਹੇ, ਤੁਸੀਂ ਨਿਮਰਤਾ ਕਰਕੇ ਏਡੀ ਵੱਡੀ ਬਖਸ਼ਿਸ਼ ਪ੍ਰਾਪਤ ਕੀਤੀ। ਅਸੀਂ ਸ਼੍ਰੀ ਚੰਦ ਨੂੰ ਵੱਡਾ ਦਿਖਾਉਣ ਲੱਗ, ਬਲਕਿ ਉਹਨਾਂ ਨੇ ਤੇ ਆਪ ਕਿਹਾ, ਗੁਰੂ ਰਾਮਦਾਸ ਜੀ ਤੇਰੇ ਵਰਗੀ ਨਿਮਰਤਾ, ਤੇਰੇ ਵਰਗਾ ਗੁਣ, ਤੇਰੇ ਵਰਗੀ ਵਿਚਾਰ ਸਾਡੇ ਕੋਲ ਨਹੀਂ। ਕਿਤੇ ਧਿਆਨ ਮਾਰ ਕੇ ਵੇਖਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਬਚਨ ਲਿਖਿਆ ਗਿਆ। ਸਾਹਿਬ ਜੀ ਕਹਿੰਦੇ, ਗੁਰ ਬਾਬੇ ਫਿੱਟ ਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੁੜਿਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇਹਨਾਂ ਵਿਚਾਰੇ, ਗੁਰ ਚੌਥੀ ਪੀੜ੍ਹੀ ਟਿਕਿਆ, ਤਿੰਨ ਨਿੰਦਕ ਦੁਸ਼ਟ ਸਭ ਤਾਰੇ। ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਜਿੰਨੇ ਵੀ ਗੁਰੂ ਘਰ ਦੇ ਦੋਖੀ ਸੀ, ਨਿੰਦਕ ਸੀ, ਦੁਸ਼ਟ ਸੀ, ਬਾਗੀ ਸੀ, ਉਹਨਾਂ ਦੇ ਉੱਪਰ ਮੇਰੇ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ। ਹੁਣ ਵਡਿਆਈ ਗੁਰੂ ਦੇ ਘਰ ਵਿੱਚ ਪੈਦਾ ਹੋਣ ਕਰਕੇ ਨਹੀਂ, ਵਡਿਆਈ ਤੇ ਗੁਰੂ ਦਾ ਹੁਕਮ ਮੰਨਣ ਕਰਕੇ ਪ੍ਰਾਪਤ ਹੁੰਦੀ ਹੈ। ਇਹੀ ਗੱਲ ਮੇਰੇ ਸਤਿਗੁਰੂ ਜੀ ਸਮਝਾ ਰਹੇ, ਪੁੱਤ ਪਹਿਰਾਵਿਆਂ ਦੇ ਨਾਲ, ਬਾਹਰੀ ਤੌਰ ਤੇ ਸੋਨਾ ਚਾਂਦੀ ਦੇ ਨਾਲ, ਹੀਰੇ ਜਵਾਹਰਾਤਾਂ ਨਾਲ ਉਹ ਵਡਿਆਈ ਨਹੀਂ ਜਿਹੜੀ ਰੱਬੀ ਹੁਕਮ ਵਿੱਚ ਪ੍ਰਾਪਤ ਹੋ ਜਾਂਦੀ। ਜਿੰਨਿਆਂ ਦੀ ਆਪਾਂ ਅਰਦਾਸ ਕਰਦੇ ਹਾਂ, ਹੁਣ ਇਹਨਾਂ ਦੀ ਅਸੀਂ ਕਿਤੇ ਕੋਠੀ ਥੋੜ੍ਹੀ ਵੇਖੀ ਹੈ।
ਜਿੰਨਿਆਂ ਦੇ ਨਾਮ ਦੀ ਆਪਾਂ ਗੱਲ ਅਰਦਾਸ ਵਿੱਚ ਕਰਦੇ ਹਾਂ, ਉਹਨਾਂ ਦੇ ਸੋਨਾ ਚਾਂਦੀ ਨੂੰ ਅਸੀਂ ਥੋੜ੍ਹੀ ਨਾਪਿਆ ਵੀ ਕਿੰਨਾ ਸੀ। ਉਹਨਾਂ ਦੀ ਜ਼ਮੀਨ ਜਾਇਦਾਦ ਦੀ ਗੱਲ ਥੋੜ੍ਹੀ ਕਰਦੇ, ਉਹਨਾਂ ਦੀ ਮੋਟਰ ਗੱਡੀਆਂ ਦੀ ਥੋੜ੍ਹੀ ਗੱਲ ਕਰਦੇ ਹਾਂ। ਜਦੋਂ ਆਪਾਂ ਚੇਤੇ ਕਰਦੇ ਹਾਂ ਕਿ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਇਹ ਕੌਣ ਨੇ? ਇਹ ਉਹ ਪਿਆਰੇ ਨੇ ਜਿਨ੍ਹਾਂ ਨੇ ਆਪਣੇ ਮਾਲਕ ਪਰਮੇਸ਼ਰ ਦੇ ਹੁਕਮ ਵਿੱਚ ਆਪਣਾ ਜੀਵਨ ਬਤੀਤ ਕੀਤਾ ਤੇ ਵੱਡੀ ਵਡਿਆਈ ਪ੍ਰਾਪਤ ਕੀਤੀ। ਸਤਿਗੁਰੂ ਜੀ ਕਹਿੰਦੇ ਹੁਕਮ ਮਿਲੈ ਵਡਿਆਈ, ਹੁਕਮ ਵਿੱਚ ਹੀ ਅਸਲ ਵਿੱਚ ਵਡਿਆਈ ਪ੍ਰਾਪਤ ਹੁੰਦੀ ਹੈ। ਵਡਿਆਈ ਦਾ ਪਤਾ ਹੁਕਮ ਵਿੱਚ ਤੁਰਿਆਂ ਲੱਗਦਾ ਹੈ। ਫਿਰ ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਸਤਿਗੁਰੂ ਜੀ ਕਹਿੰਦੇ ਹੁਕਮ ਦੇ ਵਿੱਚ ਹੀ ਇੱਕ ਪਿਆਰਾ ਉੱਤਮ ਬਣਦਾ, ਇੱਕ ਪਿਆਰਾ ਚੰਗਾ ਬਣਦਾ, ਹੁਕਮ ਦੇ ਵਿੱਚ ਹੀ ਇੱਕ ਪਿਆਰਾ ਮਾੜਾ ਬਣਦਾ। ਹੁਕਮ ਦੇ ਵਿੱਚ ਹੀ ਇੱਕ ਨੂੰ ਦੁੱਖ ਮਿਲਦਾ ਤੇ ਇੱਕ ਨੂੰ ਸੁੱਖ ਮਿਲਦਾ। ਹੁਕਮ ਦੇ ਵਿੱਚ ਹੀ ਇੱਕ ਪਿਆਰਾ ਬਖਸ਼ਿਸ਼ ਦਾ ਪਾਤਰ ਬਣਦਾ ਹੈ ਤੇ ਹੁਕਮ ਦੇ ਵਿੱਚ ਹੀ ਇੱਕ ਪਿਆਰਾ ਅਨੇਕਾਂ ਭਰਮਾਂ ਕਰਮ ਕਾਂਡਾਂ ਦੇ ਵਿੱਚ ਭਟਕਦਾ ਹੈ। ਬੜਾ ਧਿਆਨ ਦੇਣ ਯੋਗ ਸ਼ਬਦ ਹੈ। ਦੋਵੇਂ ਪਾਸੇ ਹੁਕਮ ਦੀ ਕਲਾ ਹੈ। ਜਿਵੇਂ ਕਲਾਸ ਦੇ ਵਿੱਚ ਟੀਚਰ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਹੁਕਮ ਕਰਦਾ, ਸਿਲੇਬਸ ਪੜ੍ਹਾਉਂਦਾ ਔਰ ਹੋਮਵਰਕ ਦਿੰਦਾ ਹੈ। ਹੁਣ ਟੀਚਰ ਦਾ ਹੁਕਮ ਸਾਰੇ ਬੱਚਿਆਂ ਲਈ ਇੱਕੋ ਹੀ ਹੈ ਵੀ ਆਹ ਹੋਮਵਰਕ ਆਪਣੇ ਘਰ ਵਿੱਚੋਂ ਕਰਕੇ ਆਉਣਾ ਹੈ। ਹੁਣ ਕੁਝ ਬੱਚਿਆਂ ਨੇ ਉਸ ਹੁਕਮ ਨੂੰ ਮੰਨਿਆ, ਆਪਣਾ ਹੋਮਵਰਕ ਪੂਰਾ ਕੀਤਾ। ਕੁਝ ਨੇ ਉਸ ਹੁਕਮ ਨੂੰ ਇਗਨੋਰ ਕਰ ਦਿੱਤਾ, ਮੰਨਿਆ ਨਹੀਂ, ਵਿਸਰ ਗਿਆ ਹੁਕਮ, ਭੁੱਲ ਗਏ, ਘਰ ਵਿੱਚ ਆ ਕੇ ਖੇਡਾਂ ਵਿੱਚ ਮਸਤ ਹੋ ਕੇ ਸਾਰਾ ਸਮਾਂ ਗੁਆ ਦਿੱਤਾ ਔਰ ਉਹ ਆਪਣਾ ਵਰਕ ਕਰਕੇ ਨਾ ਗਏ, ਕੰਮ ਕਰਕੇ ਨਾ ਗਏ। ਹੁਣ ਇੱਥੇ ਹੁਕਮ ਨੇ ਹੀ ਕਲਾ ਵਰਤਾਈ। ਜਿਹੜੇ ਬੱਚੇ ਹੁਕਮ ਦੇ ਪਾਬੰਦ ਹੋ ਕੇ ਹੋਮਵਰਕ ਕਰਕੇ ਗਏ, ਉਹਨਾਂ ਨੂੰ ਟੀਚਰ ਵੱਲੋਂ ਇੱਜ਼ਤ ਮਿਲੀ, ਸਤਿਕਾਰ ਮਿਲਿਆ, ਰਿਸਪੈਕਟ ਮਿਲੀ। ਔਰ ਦੂਜਾ ਹੁਕਮ ਨੇ ਆਪਣੀ ਕਲਾ ਵਰਤਾਈ, ਜਿਹੜੇ ਹੁਕਮ ਮੰਨ ਕੇ ਹੋਮਵਰਕ ਨਹੀਂ ਕਰਕੇ ਪਹੁੰਚੇ, ਉਹਨਾਂ ਤੇ ਵੀ ਹੁਕਮ ਦਾ ਡੰਡਾ ਚੱਲਿਆ, ਉਹਨਾਂ ਨੂੰ ਸਜ਼ਾ ਮਿਲੀ। ਇੱਕ ਨੂੰ ਸੁੱਖ ਦਿੱਤਾ ਹੁਕਮ ਨੇ, ਇੱਕ ਨੇ ਦੁੱਖ ਦਿੱਤਾ।
ਕਿਉਂਕਿ ਹੁਕਮ ਸਾਰਿਆਂ ਲਈ ਇੱਕੋ ਸੀ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਹੁਕਮ ਨੂੰ ਮੰਨ ਕੇ ਆਪਣੇ ਜੀਵਨ ਵਿੱਚ ਜਿਹੜਾ ਕਰਮ ਕਰਨ ਲਈ ਕਿਹਾ ਗਿਆ ਉਹ ਕਰਮ ਕੀਤਾ, ਉਹਨਾਂ ਨੂੰ ਸ਼ੋਭਾ ਮਿਲੀ, ਉਹਨਾਂ ਨੂੰ ਇੱਜ਼ਤ ਮਿਲੀ, ਉਹ ਬਖਸ਼ਿਸ਼ ਦੇ ਪਾਤਰ, ਉਹ ਸੁੱਖ ਪ੍ਰਾਪਤ ਕਰ ਗਏ। ਤੇ ਜਿਹੜੇ ਹੁਕਮ ਨੂੰ ਇਗਨੋਰ ਕਰਕੇ ਮੰਨਣ ਤੋਂ ਇਨਕਾਰੀ ਹੋ ਕੇ ਭੁੱਲ ਗਏ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਸਜ਼ਾ ਮਿਲੀ। ਦੋਵਾਂ ਤੇ ਤੇ ਹੁਕਮ ਚੱਲਿਆ ਨਾ, ਹੁਕਮ ਤੇ ਇੱਕੋ ਹੀ ਹੈ, ਪਰ ਇਹਨੇ ਦੋ ਕਰਮ ਕੀਤੇ, ਇੱਕ ਨੂੰ ਸੁੱਖ ਦਿੱਤਾ ਤੇ ਇੱਕ ਨੂੰ ਦੁੱਖ ਦਿੱਤਾ। ਪਾਤਸ਼ਾਹ ਜੀ ਕਹਿੰਦੇ ਹੁਕਮ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਘਾਟ ਨਹੀਂ, ਹੁਕਮ ਤੇ ਇੱਕੋ ਹੀ ਹੈ। ਅਸਾਂ ਨੇ ਹੁਕਮ ਮੰਨਣਾ ਸ਼ੁਰੂ ਕਰ ਦਿੱਤਾ, ਪਾਤਸ਼ਾਹ ਜੀ ਕਹਿੰਦੇ ਜੀਵਨ ਦੇ ਵਿੱਚ ਰੱਬ ਦੀ ਬਖਸ਼ਿਸ਼ ਦਾ ਪਾਤਰ ਬਣੇਗਾ, ਤੇਰੇ ਜੀਵਨ ਨੂੰ ਸੁੱਖ ਲੱਭੇਗਾ, ਤੂੰ ਆਪਣੇ ਜੀਵਨ ਵਿੱਚ ਉੱਤਮ ਬਣੇਗਾ। ਤੇ ਜੇ ਹੁਕਮ ਨੂੰ ਤਿਆਗੇਗਾ ਫਿਰ ਸੱਚ ਜਾਣੀ ਨੀਚ ਬਣੇਗਾ, ਦੁੱਖ ਝੱਲੇਗਾ, ਅਨੇਕਾਂ ਭਰਮਾਂ ਕਰਮ ਕਾਂਡਾਂ ਦੇ ਵਿੱਚ ਭਟਕਦਾ ਰਵੇਂਗਾ, ਤੇਰੇ ਜੀਵਨ ਨੂੰ ਟਿਕਾ ਕੋਈ ਨਹੀਂ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕਹਿੰਦੇ ਸਾਰੇ ਹੁਕਮ ਦੇ ਵਿੱਚ ਨੇ, ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਹੁਣ ਬੜਾ ਧਿਆਨ ਦੇਣ ਸ਼ਬਦ ਹੈ, ਹੁਕਮ ਕੀ ਹੈ ਇਹ ਗੱਲ ਬੜੀ ਸਮਝਣੀ ਜ਼ਰੂਰੀ। ਸਤਿਗੁਰੂ ਜੀ ਕਹਿੰਦੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤੇ ਫਿਰ ਇੱਕ ਚੋਰ ਵੀ ਚੋਰੀ ਕਰਕੇ ਕਹਿ ਦਿੰਦਾ ਵੀ ਮੈਂ ਤੇ ਹੁਕਮ ਦੇ ਵਿੱਚ ਆ। ਇੱਕ ਨਸ਼ੇੜੀ ਵੀ ਨਸ਼ਾ ਕਰਕੇ ਕਹੇ ਵੀ ਮੈਂ ਵੀ ਤੇ ਰੱਬ ਦੇ ਹੁਕਮ ਵਿੱਚ ਆ। ਪਰ ਹੁਕਮ ਤੇ ਸਮਝਣਾ ਪੈਣਾ ਵੀ ਹੁਕਮ ਕੀ ਹੈ। ਆ ਸਮੁੱਚੀ ਬਾਣੀ ਸਤਿਗੁਰੂ ਜੀ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਹੈ, ਇਹ ਰੱਬ ਦਾ ਹੁਕਮ ਹੈ। ਇਹ ਕੀ ਹੈ ਜੀ? ਰੱਬ ਦਾ ਹੁਕਮ ਹੈ। ਹੁਣ ਇਸ ਬਾਣੀ ਨੂੰ ਪੜ੍ਹ ਕੇ ਵੇਖ ਲਿਓ ਵੀ ਕਿਤੇ ਕਿਹਾ ਸਤਿਗੁਰੂ ਨੇ ਚੋਰੀ ਕਰ ਲੈ, ਕਿਸੇ ਥਾਂ ਦੇ ਉੱਪਰ ਲਿਖਿਆ ਵੀ ਨਸ਼ੇ ਕਰਿਆ ਕਰ। ਬਲਕਿ ਅਸੀਂ ਆਪਣੇ ਜੀਵਨ ਵਿੱਚ ਇਸ ਗੱਲ ਨੂੰ ਨਹੀਂ ਸਮਝ ਸਕੇ ਵੀ ਅਸਲ ਵਿੱਚ ਹੁਕਮ ਹੈ ਕੀ। ਹੁਕਮ ਤੇ ਬਾਣੀ ਹੈ। ਸਤਿਗੁਰੂ ਜੀ ਨੇ ਇਹ ਬਚਨ ਕਹੇ, ਧੰਨ ਗੁਰੂ ਅਮਰਦਾਸ ਜੀ ਦਾ ਬਚਨ ਹੈ। ਪਾਤਸ਼ਾਹ ਜੀ ਕਹਿੰਦੇ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਓ ਜੀਓ। ਕਹਿੰਦੇ ਮੈਂ ਜੋ ਕੁਝ ਵੀ ਬੋਲਦਾ ਪਿਆ ਇਹ ਮੇਰੀ ਵਿਚਾਰ ਨਹੀਂ, ਜਿਹੜੇ ਸ਼ਬਦ ਮੈਂ ਆਪਣੇ ਮੁਖ ਦੇ ਵਿੱਚੋਂ ਉਚਾਰਨ ਕੀਤੇ ਨੇ, ਇਹ ਮੇਰੇ ਨਹੀਂ, ਇਹ ਰੱਬ ਦਾ ਹੁਕਮ ਹੈ। ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ, ਮੈਂ ਜੋ ਕੁਝ ਵੀ ਕਹਿਆ ਹੈ ਸਭ ਹੁਕਮਾਓ ਜੀਓ, ਇਹ ਸਾਰਾ ਹੀ ਰੱਬ ਦਾ ਹੁਕਮ ਹੈ। ਤੇ ਬਾਣੀ ਰੱਬ ਦਾ ਹੁਕਮ ਹੈ। ਬਾਣੀ ਵਿੱਚ ਕਿਤੇ ਦੱਸਦੇ ਹੋ ਲਿਖਿਆ ਹੋਵੇ ਕਿ ਭੈੜਾ ਬੋਲਣਾ ਚਾਹੀਦਾ ਹੈ? ਕੋਈ ਬੰਦਾ ਗਾਲਾਂ ਕੱਢਣ ਤੋਂ ਬਾਅਦ ਕਹੇ ਵੀ ਮੈਂ ਤੇ ਰੱਬ ਦੇ ਹੁਕਮ ਵਿੱਚ ਆ, ਵੀ ਰੱਬ ਨੇ ਕਰਵਾਇਆ ਹੈ। ਕੋਈ ਨਸ਼ੇ ਕਰਕੇ ਕਹੇ ਵੀ ਮੈਂ ਤੇ ਰੱਬ ਦੇ ਹੁਕਮ ਵਿੱਚ ਆ, ਪਰ ਹੁਕਮ ਕੀ ਹੈ? ਬਾਣੀ ਨੂੰ ਤੇ ਪੜ੍ਹ। ਕੋਈ ਆਪਣੇ ਜੀਵਨ ਦੇ ਅੰਦਰ ਚੋਰੀ, ਠੱਗੀ, ਰਿਸ਼ਵਤ ਖੋਰੀ ਕਰਕੇ ਕਹੇ ਵੀ ਮੈਂ ਤੇ ਰੱਬ ਦੇ ਹੁਕਮ ਵਿੱਚ ਆ, ਸਾਹਿਬ ਜੀ ਕਹਿੰਦੇ ਤੈਨੂੰ ਪਤਾ ਨਹੀਂ ਹੁਕਮ ਕੀ ਹੈ। ਇਹ ਬਾਣੀ ਪਿਆਰਿਓ ਰੱਬ ਦਾ ਹੁਕਮ ਹੈ, ਤੇ ਜਿਨ੍ਹਾਂ ਨੇ ਇਸ ਬਾਣੀ ਦੇ ਬਚਨਾਂ ਅਨੁਸਾਰ ਜ਼ਿੰਦਗੀ ਬਤੀਤ ਕੀਤੀ, ਉਹ ਚੋਰ ਠੱਗ ਵੀ ਰੱਬ ਦੇ ਭਗਤ ਬਣੇ। ਉਹ ਅਨੇਕਾਂ ਤਰ੍ਹਾਂ ਦੇ ਵਿਕਾਰੀ ਲੋਕ ਵੀ ਰੱਬ ਦੇ ਪਿਆਰੇ ਬਣ ਕੇ ਪ੍ਰਗਟ ਹੋਏ, ਕਿਉਂਕਿ ਉਹਨਾਂ ਨੂੰ ਹੁਕਮ ਦਾ ਪਤਾ ਲੱਗ ਹੁਕਮ ਹੈ ਕੀ। ਇੱਥੇ ਆਪਾਂ ਪਾਵਨ ਬਾਣੀ ਦੀ ਵਿਚਾਰ ਨੂੰ ਸੰਕੋਚਦੇ ਆ। ਸਮੁੱਚੀ ਬਾਣੀ ਰੱਬ ਦਾ ਹੁਕਮ ਹੈ। ਇਸ ਹੁਕਮ ਨੂੰ ਮੰਨਣ ਲੱਗ ਜਾਈਏ, ਫਿਰ ਜੀਵਨ ਅੰਦਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।